ਬਹੁਤ ਬਹੁਤ ਧੰਨਵਾਦ ਜੀ। ਛੋਟੇ ਬੱਚਿਆਂ ਦਾ ਮੈਚ ਵੱਡਿਆਂ ਤੋਂ ਬਾਅਦ ਤੁਸੀਂ ਕਹਿੰਦੇ ਹੋਣਗੇ ਕਿ ਛੋਟੇ ਕਿੱਦਾਂ ਖਿਡਾਏ, ਕਿਉਂਕਿ ਜਿਹੜੀਆਂ ਟੀਮਾਂ ਫਾਈਨਲ 'ਚ ਪਹੁੰਚੀਆਂ ਉਹਨਾਂ ਨੂੰ ਥੋੜ੍ਹਾ ਬਹੁਤਾ ਰੈਸਟ ਦਵਾਉਣੀ ਹੁੰਦੀ ਆ। ਸੋ ਇਸ ਕਰਕੇ ਛੋਟੇ ਬੱਚਿਆਂ ਦੀ ਹੌਸਲਾ ਅਫਜ਼ਾਈ। ਮਿੱਤਰੋ, ਇਹਨਾਂ ਨੇ ਕੱਲ੍ਹ ਨੂੰ ਵੱਡੇ ਬਣਨਾ, ਇਹਨਾਂ ਹੀ ਕੱਲ੍ਹ ਵੱਡੀਆਂ ਗਰਾਊਂਡਾਂ 'ਚ ਖੇਡਣਾ, ਇਹਨਾਂ ਹੀ ਕੱਲ੍ਹ ਦੇਸ਼ਾਂ ਵਿਦੇਸ਼ਾਂ 'ਚ ਜਾਣਾ ਇਹਨਾਂ ਛੋਟੇ ਬੱਚਿਆਂ 'ਚੋਂ। ਸੋ ਕਲੱਬ ਦਾ ਇਹ ਵੀ ਉਪਰਾਲਾ ਰਿਹਾ ਕਿ ਐਤਕੀਂ ਐਥਲੈਟਿਕਸ ਬਾਠ ਸਾਹਿਬ ਕੱਲ੍ਹ ਕਰਾਈਆਂ ਬਹੁਤ ਛੋਟੇ ਛੋਟੇ ਬੱਚਿਆਂ ਦੀਆਂ, 100 ਮੀਟਰ, 200, 800, ਲੜਕੇ ਲੜਕੀਆਂ ਦੀਆਂ ਦੌੜਾਂ ਕਰਾਈਆਂ ਔਰ ਬੜੇ ਕੈਸ਼ ਇਨਾਮ ਦਿੱਤੇ ਇਹਨਾਂ ਨੂੰ ਖੁੱਲ੍ਹੇ, ਤਾਂ ਕਿ ਬੱਚੇ ਜਿਹੜੇ ਸਕੂਲਾਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ, ਕੱਲ੍ਹ ਕਬੱਡੀ ਖਿਡਾਈ ਹੈ ਇੱਕੇ ਪਿੰਡ ਦੀ ਟੀਮ ਪੂਰੀ, ਤੇ ਉਹ ਇਸ ਕਰਕੇ ਪਿੰਡ ਪਿੰਡ ਟੀਮਾਂ ਬਣ ਗਈਆਂ ਤੇ ਬੜੇ ਵੱਡੇ ਇਨਾਮ ਉਹਨਾਂ ਨੂੰ ਦਿੱਤੇ ਆ, ਕਿਉਂਕਿ ਵੱਡੇ ਖਿਡਾਰੀ ਆ ਕੇ ਬਹੁਤ ਲੱਖਾਂ ਰੁਪਈਆ ਲੈ ਜਾਂਦੇ ਤੇ ਛੋਟਿਆਂ ਵੱਲ ਕੋਈ ਧਿਆਨ ਨਹੀਂ ਸੀ। ਸੋ ਕਲੱਬ ਵਾਲਿਆਂ ਨੇ ਫੈਸਲਾ ਕੀਤਾ ਕਿ ਛੋਟੇ ਬੱਚਿਆਂ ਦੀ ਕਬੱਡੀ, ਛੋਟੇ ਬੱਚਿਆਂ ਦੀ ਐਥਲੈਟਿਕਸ ਸਕੂਲਾਂ ਲੈਵਲ ਤੇ ਪਿੰਡ ਲੈਵਲ ਤੇ ਜਿਹੜੀ ਸ਼ੁਰੂ ਕੀਤੀ ਆ, ਉਹ ਸਾਰੇ ਜਣੇ ਆਪਾਂ ਕੋਸ਼ਿਸ਼ ਕਰਦੇ ਆ। ਸੋ ਸਾਰੀ ਸਮੁੱਚੀ ਕਲੱਬ ਧੰਨਵਾਦ ਇਹਨਾਂ ਦਾ। ਮੈਂ ਧੰਨਵਾਦੀ ਹਾਂ ਸਰਪੰਚ ਸਾਹਿਬ ਬਸਰਾ ਸਾਹਿਬ ਭਗਤੂਪੁਰ, ਦੁੱਧ ਦੀ ਸੇਵਾ ਕਰ ਰਹੇ ਨੇ, ਨਾਲੇ ਸਾਡੇ ਐਤਕੀਂ ਕਲੱਬ ਮੈਂਬਰ ਬਣੇ ਨੇ, ਨਵੇਂ ਮੈਂਬਰ ਬਣੇ ਨੇ 10,000 ਰੁਪਈਆ ਦੇ ਕੇ, ਸੋ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ, ਨਾਲ ਦੁੱਧ ਦੀ ਸੇਵਾ ਪਿਛਲੇ ਦਿਨਾਂ ਤੋਂ ਕਰ ਰਹੇ ਨੇ। ਛੋਟੀਆਂ ਟੀਮਾਂ ਤੋਂ ਬਾਅਦ ਫੇਰ ਇੱਕ ਫਾਈਨਲ ਦਾ ਮੁਕਾਬਲਾ 70 ਕਿਲੋ ਦਾ ਦਰਸ਼ਕ ਵੀਰੋ ਹੋਣਾ ਤੇ ਕੱਲ੍ਹ ਦੋ ਹੋਣਾ। ਕੱਲ੍ਹ ਜਿਹੜੀਆਂ ਪੰਜਾਬ ਦੀਆਂ ਸਿਰਮੌਰ ਵੱਡੀਆਂ ਟੀਮਾਂ ਜਿਹੜੀਆਂ ਉਹਨਾਂ ਨੇ ਕੱਲ੍ਹ ਆਉਣਾ, ਹੁੰਮ ਹੁਮਾ ਕੇ ਕੱਲ੍ਹ ਪੁੱਜੋ, ਸਾਰਾ ਦਿਨ ਕੱਲ੍ਹ ਗਹਿ ਚ ਮੁਕਾਬਲੇ ਹੋਣੇ ਆ। ਇੱਕ ਅਪੀਲ ਜਿਹੜੀ ਆ ਢੰਡੇ ਸਾਹਿਬ ਨੇ ਵੀ ਕੀਤੀ ਆ ਕਿ ਤੁਹਾਡੇ ਕਿਸਾਨਾਂ ਦੀ ਖਾਤਰ, ਮਜ਼ਦੂਰਾਂ ਦੀ ਖਾਤਰ ਡੱਲੇਵਾਲ ਸਾਹਿਬ ਸਰਹੱਦਾਂ ਤੇ ਲੜਾਈਆਂ ਲੜਦੇ ਜੇ, ਉੱਧਰ ਵੀ ਸਾਰੇ ਜਣੇ ਜਿੱਦਾਂ ਵੀ ਕਿਸੇ ਤਰ੍ਹਾਂ ਮਦਦ ਹੁੰਦੀ ਉਹ ਸਾਰਿਆਂ ਨੂੰ ਕਰਨੀ ਚਾਹੀਦੀ ਆ। ਕਲੱਬ ਨਾ ਸਾਰੀ ਇੱਕ ਵਾਰੀ ਬਹਿ ਜੀ ਆਪਾਂ ਇੱਧਰ, 111 ਮੈਂ ਉੱਥੇ ਬੈਠੇ ਆ, ਸਾਰੀ ਕਲੱਬ ਇੱਥੇ ਆਪਣੇ ਹੈਗੇ, ਬਹਿ ਜੀ ਇੱਥੇ ਦਰੀਆਂ ਵਿਛਾ ਕੇ। ਆਹੋ, ਬਹੁਤ ਮੁਕਾਬਲੇ ਚੱਲਣ ਡਏ ਆ ਤੇ ਬਹੁਤ ਜੋਸ਼ ਵਿਖਾਲਣ ਦੀ ਲੋੜ ਆ, ਕਿਉਂਕਿ ਸਰਕਾਰਾਂ ਜਿਹੜੀਆਂ ਉਹਨਾਂ ਨੂੰ ਬਣਾਉਣ ਵਾਸਤੇ ਬੜਾ ਇਕੱਠ ਚਾਹੀਦਾ, ਬੜਾ ਜ਼ਿੰਮੇਵਾਰੀ ਦੇ ਨਾਲ ਸਭ ਚੱਲਣੇ ਚਾਹੀਦੇ ਆ, ਜਿੰਨੇ ਵੀ ਸਾਡੇ ਮੁਜ਼ਾਹਰੇ ਚੱਲਦੇ ਨੇ। ਸੋ ਮੇਰਾ ਸੋਨੂ ਵੀਰ ਇੱਥੇ ਆਇਆ ਹੋਇਆ, ਇਹ ਵੀ ਆਪਣੇ ਲੈਵਲ ਤੇ ਹਰਚੋਵਾਲ ਸਾਈਡ ਤੇ ਕਿਸਾਨਾਂ ਦਾ ਵੱਡਾ ਇਕੱਠ ਇਹਦੇ ਨਾਲ ਮੰਗਾਂ ਮਨਵਾਉਣ ਲਈ ਜਾਂਦਾ, ਸਾਰੇ ਮੋਹਰੇ ਹੋ ਕੇ ਕੰਮ ਕਰਦੇ। ਬਹੁਤ ਬਹੁਤ ਧੰਨਵਾਦ। ਹੋਰ ਵੀ ਮੇਰੇ ਵੀਰ, ਜਿੰਨੇ ਵੀ ਕਿਸਾਨ ਵੀਰ ਨੇ, ਸਭ ਕੋਸ਼ਿਸ਼ਾਂ ਕਰਦੇ ਆਪਣੀ ਆਪਣੀ ਜਗ੍ਹਾ ਤੇ। ਸੋ ਮੈਚ ਦਾ ਆਨੰਦ ਵੀ ਮਾਣੋ, ਨਾਲ ਅਗਲੀਆਂ ਟੀਮਾਂ ਜਿਹੜੀਆਂ ਜਦੋਂ ਆਉਣੀਆਂ, ਦੋਵਾਂ ਨੂੰ ਲਾਈਨ ਅਪ ਕਰਾਉਣਾ, ਕਿਉਂਕਿ ਸਾਡੇ ਅੱਜ ਦੇ ਮੁੱਖ ਮਹਿਮਾਨ ਬਾਠ ਸਾਹਿਬ ਅੱਗੇ ਬੇਨਤੀ ਆ ਕਿ ਉਹ ਬੱਚਿਆਂ ਨੂੰ ਆਸ਼ੀਰਵਾਦ ਦੇਣ ਜਾਣਗੇ ਗਰਾਊਂਡ 'ਚ। ਅਗਲੀਆਂ ਟੀਮਾਂ ਦੋਵਾਂ ਨੂੰ ਲਾਈਨ ਅਪ।
70 ਕਿਲੋ ਤੀਜੇ ਚੌਥੇ ਸਥਾਨ ਦੀਆਂ ਟੀਮਾਂ ਜੋ ਮੈਚ ਹੋਊਗਾ, ਉਹ ਦੋਵੇਂ ਟੀਮਾਂ ਗਰਾਊਂਡ ਵਿੱਚ ਆ ਜਾਣ। 70 ਕਿਲੋ ਦੇ ਲਈ ਤੀਜੇ ਚੌਥੇ ਸਥਾਨ ਦਾ ਜੋ ਮੈਚ ਖੇਡਿਆ ਜਾਊਗਾ, ਉਹ ਦੋਵੇਂ ਟੀਮਾਂ ਕਬੱਡੀ ਦੀ ਗਰਾਊਂਡ ਵਿੱਚ ਜਲਦੀ ਆ ਜਾਣ ਜੀ। ਹਾਂਜੀ ਸਰ।
ਜਿੱਥੇ ਦੋਵਾਂ ਟੀਮਾਂ ਦੀ ਜਾਣ ਪਛਾਣ, ਬਲਜਿੰਦਰ ਸਿੰਘ ਦੁੱਗੋਵਾਲ ਸਾਡੇ, ਉਹ ਵੀ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਜੀ ਆਇਆਂ ਨੂੰ। ਹਰਦੇਵ ਸਿੰਘ ETO ਸਾਹਿਬ ਪਹੁੰਚੇ ਨੇ, ਜਲੰਧਰੋਂ ਵਿਸ਼ੇਸ਼ ਤੌਰ ਤੇ ਆਏ ਨੇ। ਕੇਵਲ ਸਿੰਘ ਜੀ ਕਾਜਮਪੁਰ, ਦਰਸ਼ਨ ਸਿੰਘ ਜੀ ਔਲਖ, ਸਾਬਕਾ ਚੇਅਰਮੈਨ ਸਾਡੇ ਬਿਰਾਜਮਾਨ ਨੇ। ਮਹਾਰਾਜ ਨੇ ਉਹਨਾਂ ਤੇ ਬੜੀ ਕਿਰਪਾ ਕੀਤੀ ਆ। ਬਾਠ ਸਾਹਿਬ ਵਾਂਗੂ ਬੜੀ ਇਹਨਾਂ ਦੀ ਟੀਮ ਨੇ ਦੁੱਖ ਝੱਲੇ ਆ। ਸਰੀਰਕ ਤੌਰ ਤੇ ਬੜਾ ਕਸ਼ਟ ਆਇਆ, ਪਰ ਵਾਹਿਗੁਰੂ ਬਾਬਾ ਨਾਮਦੇਵ ਜੀ ਨੇ ਕਿਰਪਾ ਕੀਤੀ ਆ ਤੇ ਅੱਜ ਸਾਰੇ ਜਣੇ ਆਪਾਂ ਫੇਰ ਇੱਕ ਵਾਰ ਇਕੱਠੇ ਹੋਏ ਆ। ਸੋ ਜਿੱਥੇ ਘੁਮਾਣ ਬ੍ਰਦਰਜ਼ ਨੇ ਲੱਖਾਂ ਰੁਪਈਆ ਜਿਹੜਾ ਦਿੱਤਾ, ਕਿ ਵਾਰ-ਵਾਰ ਆਪਾਂ ਕਹਿੰਦੇ ਆ ਕਿ ਇਸ ਟੂਰਨਾਮੈਂਟ ਨੂੰ ਉੱਪਰ ਚੁੱਕਣ ਵਾਸਤੇ ਉਹਨਾਂ ਨੇ ਪਿਛਲੇ 3 ਸਾਲਾਂ ਤੋਂ ਲੱਖਾਂ ਰੁਪਈਆ ਭੇਜਿਆ। ਐਰਕਾਂ ਵੀ ਉਹਨਾਂ ਦਾ 5 ਲੱਖ ਰੁਪਈਆ ਉਹਨਾਂ ਨੇ ਪਹਿਲੇ ਦਿਨ ਹੀ ਭੇਜਤਾ ਸੀਗਾ ਜੀ, ਹੋਰ ਆਦੇ ਭੇਜਣਾ। ਹਰਵਿੰਦਰ ਸਿੰਘ ਰਾਣਾ ਬੈਠਾ ਮੇਰਾ ਵੀਰ, ਇਹਨਾਂ ਦੇ ਭਰਾਈ ਸਾਹਿਬ ਭਾਜੀ ਦਵਿੰਦਰ ਸਿੰਘ ਜੀ, ਉਹਨਾਂ ਨੇ ਤੇ ਕਹਿ ਤਾ ਵੀ ਜਿੰਨੇ ਪੈਸੇ ਚਾਹੀਦੇ ਆ ਚੈੱਕ ਲਓ ਖਾਲੀ, ਪਿਛਲੀ ਵਾਰੀ ਸਾਈਨ ਕਰਕੇ ਬਾਠ ਸਾਹਿਬ ਫੜਾਤਾ ਵੀ ਆਹ ਭਰ ਲਓ ਜਿੰਨੇ ਭਰਨੇ ਆ। ਪਰ ਕਿਉਂਕਿ ਸਿਆਣੇ ਬੰਦੇ ਆ ਸਾਡੇ ਸਾਰੇ, 2 ਲੱਖ ਰੁਪਈਆ ਹੀ ਅਸੀਂ ਮਨਜ਼ੂਰ ਕੀਤਾ ਕਿ ਇੰਨਾ ਹੀ ਬੜਾ ਸਾਨੂੰ, ਜੇ ਹੋਰ ਲੋੜ ਹੋਊ ਤੇ ਫਿਰ ਕਹਿ ਲਾਂਗੇ। ਹਰਵੰਤ ਸਿੰਘ ਜੀ ਨੇ ਲੱਖ ਰੁਪਈਆ ਭੇਜਿਆ, 50-50 ਹਜ਼ਾਰ ਬਹੁਤ ਸਾਰੇ ਹੋਰ ਮੇਰੇ ਵੀਰ ਆ, ਜਿੰਨਿਆਂ ਦੀਆਂ ਫੋਟੋ ਲੱਗੀਆਂ, ਸਾਰਿਆਂ ਨੇ ਭੇਜੇ ਆ। 31,000 ਰੁਪਈਆ ਨਵਦੀਪ ਸਿੰਘ ਜੀ ਪੰਨੂ ਨੇ ਵੀ ਭੇਜਿਆ। ਇਹ ਸਾਰੇ ਟੂਰਨਾਮੈਂਟ ਜਿਹੜਾ ਇੱਕ ਇੱਕ ਪਾਈ ਜਿਹੜੀ ਆ ਇਹਨਾਂ ਦੇ ਉੱਤੇ ਲੱਗਦੀ ਆ, ਕਿਉਂਕਿ ਲੱਖਾਂ ਦੇ ਕੈਸ਼ ਇਨਾਮ ਦਿੱਤੇ ਜਾਂਦੇ ਆ। ਅੱਗੇ ਵਾਂਗੂ ਟਰੋਫੀਆਂ ਕੱਛੇ ਬਨੈਣਾਂ ਨਹੀਂ ਗੀਆਂ। ਅੱਜ ਕੱਲ੍ਹ ਖਰਚੇ ਦੀ ਬੜੀ ਲੋੜ ਆ, ਮਹਿੰਗਾਈ ਆ, ਤੋਂ ਵਿਦੇਸ਼ਾਂ ਦੇ ਵਿੱਚ ਵੀ ਖਿਡਾਰੀ ਜਾਂਦੇ ਨੇ, ਫੇਰ ਹੀ ਜਾ ਕੇ ਗੁਜ਼ਾਰਾ ਹੁੰਦਾ ਇਹਨਾਂ ਕਬੱਡੀ ਖਿਡਾਰੀਆਂ ਦਾ। ਤੋ ਇਸ ਕਰਕੇ ਬਹੁਤ ਵੱਡੀ ਮਾਇਆ ਆਉਂਦੀ ਵੀ ਆ ਤੇ ਵੰਡਦੇ ਵੀ ਆ। ਪਿਛਲੀ ਵਾਰੀ 16 ਲੱਖ ਰੁਪਈਆ ਲਗਭਗ ਜਿਹੜਾ ਹੈਗਾ, 18 ਕੁ ਲੱਖ ਰੁਪਈਆ ਇਕੱਠਾ ਹੋਇਆ ਤੇ 16 ਲੱਖ ਰੁਪਈਆ ਲੱਗਾ। ਰਾਜਨਵੀਰ ਸਿੰਘ ਜੀ ਘੁਮਾਣ ਸਾਡੇ ਹਲਕਾ ਇੰਚਾਰਜ ਸ੍ਰੀ ਹਰਗੋਬਿੰਦਪੁਰ ਅਕਾਲੀ ਦਲ ਵੱਲੋਂ ਪਹੁੰਚ ਰਹੇ ਨੇ। ਰਾਜਾ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਯੂਥ ਵਿੰਗ ਅਕਾਲੀ ਦਲ, ਉਹ ਪਹੁੰਚ ਰਹੇ ਨੇ। ਸਾਡੇ ਕੋਟਲਾ ਸਾਹਿਬ ਸਰਪੰਚ ਸਾਹਿਬ ਪਹੁੰਚੇ ਨੇ। ਜੀ ਆਇਆਂ ਨੂੰ ਸਾਰੇ ਮੇਰੇ ਵੀਰਾਂ ਨੂੰ, ਸਮੁੱਚੀ ਟੀਮ ਨੂੰ ਬਹੁਤ ਬਹੁਤ ਧੰਨਵਾਦ। ਸਾਰੇ ਸਮਾਂ ਕੱਢ ਕੇ ਪਹੁੰਚੇ ਨੇ। ਰਾਜਨਵੀਰ ਸਿੰਘ ਜੀ ਘੁਮਾਣ, ਕੋਟਲਾ ਸਾਹਿਬ ਔਰ ਸਾਰੇ ਮੇਰੇ ਵੀਰ ਜਿੰਨੇ ਵੀ ਨਾਲ ਸਾਥੀ ਆਏ ਨੇ, ਸਾਰਿਆਂ ਦਾ ਜੀ ਆਇਆਂ ਨੂੰ। ਸਾਡੇ ਰਾਜਾ ਜੀ ਬਲਨਵਾਲ ਤੋਂ ਬੜਾ ਵੱਡਾ ਟੂਰਨਾਮੈਂਟ ਕੀਰਤਨ ਦਰਬਾਰ ਕਰਾਉਂਦੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜ਼ਿਲ੍ਹਾ ਪ੍ਰਧਾਨ ਯੂਥ ਵਿੰਗ ਦੇ ਨੇ। ਹੁਣ ਬਿਲਕੁਲ ਬੇਸ਼ੱਕ ਅਗਲੀਆਂ ਚੋਣਾਂ ਫੇਰ ਹੋਣੀਆਂ, ਪਰ ਪਹਿਲਾਂ ਮਾਣ ਉਹਨਾਂ ਨੂੰ ਮਿਲਿਆ ਤੇ ਉਹਨਾਂ ਨੂੰ ਆਉਣ ਤੇ ਬਹੁਤ ਬਹੁਤ ਜੀ ਆਇਆਂ ਨੂੰ, ਸਾਰੀ ਸਮੁੱਚੀ ਟੀਮ ਨੂੰ, ਸਾਰੇ ਜਣੇ। ਤੇ ਬਹੁਤ ਸਾਰੇ ਸਾਥੀ, ਫੇਰ ਵਾਰ-ਵਾਰ ਇਹ ਚੇਤੇ ਕਰਦੇ ਆ ਕਿ ਕਲੱਬ ਦੇ ਬਾਨੀ ਜਿਨ੍ਹਾਂ ਨੇ ਸ਼ੁਰੂਆਤ ਕੀਤੀ ਸੀ, ਸਰਦਾਰ ਜੋਗਿੰਦਰ ਸਿੰਘ ਜੀ ਮਚਰਾਵਾਂ, ਅੱਜ ਸਾਡੇ 'ਚ ਨਹੀਂ। ਬਹੁਤ ਸਾਰੇ ਸਾਥੀ ਹੋਰ ਜਿਹੜੇ ਮੁੱਢਲੇ ਮੈਂਬਰ ਸੀ ਸਾਡੇ ਟੂਰਨਾਮੈਂਟ 'ਚ, ਉਹ ਸਾਡੇ ਤੋਂ ਵਿਛੜ ਚੁੱਕੇ। ਬਲਦੇਵ ਸਿੰਘ ਜੀ ਮੰਡ ਫੇਰ ਇੱਕ ਵਾਰੀ ਸ਼ਰਧਾ ਦੇ ਫੁੱਲ ਸਾਰੀ ਕਲੱਬ ਉਹਨਾਂ ਨੂੰ ਭੇਟ ਕਰਦੀ ਆ। ਬਲਦੇਵ ਸਿੰਘ ਜੀ ਮੰਡ ਪਟਵਾਰੀ ਸਾਹਿਬ, ਨਹੀਂ ਰਹੇ ਸਾਡੇ ਨਾਲ ਸੁਰਿੰਦਰ ਸਿੰਘ ਜੀ ਸੰਧਵਾਂ, ਜਿਨ੍ਹਾਂ ਦੇ ਸਿਰ ਤੇ ਸਾਰਾ ਹੀ ਟੂਰਨਾਮੈਂਟ ਚੱਲਦਾ ਸੀਗਾ, ਉਹ ਵੀ ਬੇਵਕਤੀ ਮੌਤ ਲੈ ਗਈ ਸਾਨੂੰ, ਸਾਡੇ ਕੋਲੋਂ ਬਹੁਤ ਅਫਸੋਸ। ਇਸੇ ਤਰ੍ਹਾਂ ਖੱਕ ਸਾਹਿਬ ਇੱਕ ਸਾਡੇ ਕੋਲ ਜਾਂਦੇ ਨੇ, ਸੱਤਾ ਸਿੰਘ ਜੀ ਖੱਕ, ਉਹ ਵੀ ਵਿਛੜ ਗਏ। ਔਰ ਇੱਕ ਨੌਜਵਾਨ ਵਿਚਾਰਾ ਦਕੋਹੇ ਦਾ ਬਹੁਤ ਹੋਣਹਾਰ ਬੱਚਾ, ਦਕੋਹੇ ਵੀ ਟੀਮ ਦਾ ਕੰਮ ਕਰਦਾ ਸੀ ਇੱਥੇ ਵੀ, ਉਹ ਅਜੇ ਤੱਕ ਬਾਹਰਲੇ ਵਿਦੇਸ਼ਾਂ ਦੇ ਵਿੱਚ ਹੀ ਉਹਦਾ ਬਾਡੀ ਜਿਹੜੀ ਪਹੁੰਚ ਨਹੀਂ ਸਕੀ, ਸੁਖਜਿੰਦਰ ਸਿੰਘ ਜੀ ਦਕੋਹਾ। ਬੜੇ ਦੁੱਖ ਦੀ ਗੱਲ ਆ, ਇਹਦਾ ਬੜੇ ਸਾਥੀ ਸਾਡੇ ਨਾਲ ਜੋ ਟੂਰਨਾਮੈਂਟ 'ਚ ਸ਼ਾਮਲ ਹੁੰਦੇ ਸੀਗੇ, ਉਹ ਅੱਜ ਸਾਡੇ 'ਚ ਨਹੀਂ, ਇਹ ਕਰਕੇ ਇਸ ਗੱਲ ਦਾ ਵੀ ਅਫਸੋਸ ਆ।
ਇਹਨਾਂ ਦਾ ਪਤਾ ਨਹੀਂ ਲੱਗਦਾ ਵਾ।
ਇਸੇ ਤਰ੍ਹਾਂ ਮਾਇਆ ਸਰਦਾਰ ਜਗੀਰ ਸਿੰਘ ਜੀ ਭਰਥ ਬੜੀ ਮਾਇਆ ਸੇਵਾ ਕਰਦੇ ਰਹੇ ਨੇ। ਬੜੀ ਦੁਖਦਾਈ ਖਬਰ ਉਹਨਾਂ ਦੀ ਵੀ, ਇੱਕ ਕਲੱਬ ਨੂੰ ਅਫਸੋਸ ਆ ਸਮੁੱਚੀ ਨੂੰ ਕਿ ਉਹਨਾਂ ਦੀ ਧਰਮ ਪਤਨੀ ਜਿਹੜੀ ਉਹ ਬੇਵਕਤੀ ਮੌਤ ਵਿਛੋੜਾ ਦੇ ਗਈ। ਬਹੁਤ ਸਾਰਿਆਂ ਨੂੰ ਅਫਸੋਸ ਹੋਇਆ ਇਸ ਗੱਲ ਦਾ। ਸਰਦਾਰ ਜਗੀਰ ਸਿੰਘ ਜੀ ਭਰਥ ਲੰਬਾ ਸਮਾਂ ਸਾਡੀ ਕਲੱਬ ਦੇ ਮੈਂਬਰ ਸਾਹਿਬ ਰਹੇ ਨੇ, ਇੱਥੇ ਆਉਣ ਜਾਂ ਨਾ ਆਉਣ, ਉਹਨਾਂ ਦੇ ਭਾਣਜਾ ਅਮਨ ਜੀ ਜਿਹੜੇ ਆ ਅਠਵਾਲ, ਹਰ ਵੇਲੇ ਉਹ ਉਹਨਾਂ ਦੀ ਭੇਜੀ ਮਾਇਆ ਲੈ ਕੇ ਪਹੁੰਚਦੇ ਸੀਗੇ।
ਲੈ ਹੁਣ ਸਾਲੇ ਉਧਰ ਭੱਜ ਗਏ।
ਅੱਜ ਹੀ ਉਹਨਾਂ ਦੀ ਖਬਰ ਸੁਣੀ ਕਿ ਉਹਨਾਂ ਦੀ ਧਰਮ ਪਤਨੀ ਜੀ ਛੱਡ ਗਏ ਨੇ ਸਾਥ ਫਾਨੀ ਸੰਸਾਰ ਨੂੰ। ਬੜੀ ਦੁਖਦਾਈ ਖਬਰ ਆ, ਸਮੁੱਚੀ ਕਲੱਬ ਅਫਸੋਸ ਜ਼ਾਹਰ ਕਰਦੀ ਆ। ਸੋ ਮੈਂ ਇੱਕ ਵਾਰੀ ਫੇਰ ਆਏ ਸਾਡੇ ਸੱਜਣ ਇੱਕ ਇਸੇ ਤਰ੍ਹਾਂ ਜਗੀਰ ਸਿੰਘ ਦੇ ਸਾਥੀ ਵਾੜਿਆਂ ਤੋਂ ਹਰਭਜਨ ਸਿੰਘ ਜੀ, ਕਿਉਂਕਿ ਦੋਵੇਂ ਬੜੇ ਪੱਕੇ ਸਾਥੀ ਰਹੇ ਨੇ ਬੜੇ।
ਸਰ, ਇਹ ਤੀਸਰੇ ਚੌਥੇ ਇਨਾਮ ਦੀਆਂ ਦੋਵੇਂ ਟੀਮਾਂ 70 ਕਿਲੋ ਦੀਆਂ ਜਲਦੀ ਆਉਣ ਜੀ ਗਰਾਊਂਡ 'ਚ, ਛੇਤੀ ਆ ਜਾਓ। ਹਾਂਜੀ
ਹਰਭਜਨ ਸਿੰਘ ਜੀ ਘੁਮਾਣ ਵੀ ਸਾਨੂੰ ਵਿਛੋੜਾ ਦੇ ਗਏ। ਤੋ ਸਾਰੇ ਹੀ ਸਾਥੀ ਜਿਹੜੇ ਟੂਰਨਾਮੈਂਟ ਦੇ ਨਾਲ ਜੁੜੇ ਸੀ, ਵੇਖੋ ਬਹੁਤ ਸਾਰੇ ਚਲੇ ਗਏ। ਕਿਰਪਾ ਕੀਤੀ ਆ ਸਾਥੀ, ਇਹ ਚੱਲਦਾ ਰਹਿਣਾ ਮੇਰੇ ਵੀਰੋ, ਇੱਥੇ ਰਹਿਣਾ, ਕਿਉਂਕਿ ਮੌਤ ਜਿਹੜੀ ਆ ਅਟੱਲ ਵਾ ਸਭ ਦੀ। ਇਸ ਕਰਕੇ ਟੂਰਨਾਮੈਂਟ ਸ਼ੁਰੂ ਹੋਇਆ, ਸਰਦਾਰ ਜੋਗਿੰਦਰ ਸਿੰਘ ਜੀ ਨੇ ਬੜੇ ਸਾਥੀ ਨੇ ਸਿਰ ਤੋੜ ਯਤਨ ਕਰਕੇ ਇੱਥੋਂ ਤੱਕ ਪਹੁੰਚਾਇਆ, ਪਰ ਅੱਜ ਸਾਡੇ 'ਚ ਨਹੀਂ। ਔਰ ਬਾਬਾ ਨਾਮਦੇਵ ਜੀ ਦਾ ਨਾਮ ਹਮੇਸ਼ਾ ਚਮਕਦਾ ਰਹਿਣਾ, ਅਸੀਂ ਰਹੀਏ ਜਾਂ ਨਾ ਰਹੀਏ, ਕਿਉਂਕਿ ਟੂਰਨਾਮੈਂਟ ਇਸੇ ਤਰ੍ਹਾਂ ਉਹਨਾਂ ਦੇ ਨਾਂ ਤੇ ਚੱਲਦਾ ਰਹਿਣਾ। ਵਾਹਿਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਸੰਗਤ ਜੁੜਦੀ ਰਹਿਣੀ ਆ। ਔਰ ਸਾਰੇ ਸਾਰੇ ਸੁੱਖ ਸ਼ਾਂਤੀ ਵੀ ਅਰਦਾਸ ਕਰਦੇ ਆ, ਪ੍ਰਮਾਤਮਾ ਕਰੇ ਸਾਰੇ ਆਪਣਾ ਜੀਵਨ ਚੰਗੀ ਤਰ੍ਹਾਂ ਬਸਰ ਕੇ ਟੂਰਨਾਮੈਂਟ ਦੀਆਂ ਰੌਣਕਾਂ ਵਧਾਉਣ, ਬੱਚੇ ਤੁਹਾਡੇ ਨਸ਼ਿਆਂ ਤੋਂ ਬਚ ਕੇ ਟੂਰਨਾਮੈਂਟਾਂ 'ਚ ਆ ਕੇ ਖੇਡਣ। ਹੌਸਲਾ ਅਫਜ਼ਾਈ ਤੁਸੀਂ ਕਰਨ ਆਉਂਦੇ ਜੇ, ਤੁਹਾਡਾ ਸਾਰੇ ਦਰਸ਼ਕ ਵੀਰਾਂ ਦਾ ਕੋਟਨ ਕੋਟ ਧੰਨਵਾਦ। ਜਿੰਨੇ ਵੀ ਤੁਸੀਂ ਲੋਈਆਂ ਦੀਆਂ ਬੁੱਕਲਾਂ ਮਾਰ ਕੇ ਮੇਰੇ ਵੀਰੋ ਬੈਠੇ ਜੇ, ਜੇ ਤੁਸੀਂ ਨਾ ਆਓ ਤੇ ਸਾਨੂੰ ਬੋਲਣ ਦਾ ਆਨੰਦ ਨਹੀਂ ਆਉਣਾ ਤੇ ਖਿਡਾਰੀਆਂ ਨੂੰ ਖੇਡਣ ਦਾ ਆਨੰਦ ਨਹੀਂ ਆਉਣਾ।
ਸਰ, ਸੰਧਵਾਂ ਬਾਬਾ ਕਾਲਾ ਮਹਿਰ ਸਪੋਰਟਸ ਕਲੱਬ ਸੰਧਵਾਂ ਤੇ ਬੱਲਪੁਰੀਆਂ, ਇੱਕ ਅੱਧੇ ਮਿੰਟ ਦੇ ਵਿੱਚ ਵਿੱਚ ਜਲਦੀ ਦੋਵੇਂ ਟੀਮਾਂ ਗਰਾਊਂਡ 'ਚ ਆਉਣ।
ਤੋ
ਇੱਕ ਟੀਮ ਆ ਗਈ, ਦੂਸਰੀ ਨੂੰ ਬੇਨਤੀ ਆਓ ਜਲਦੀ।
ਹਾਂਜੀ, ਸ਼ਹੀਦ ਬਾਬਾ ਦੀਪ ਸਿੰਘ ਜੀ, ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਬਲਪੁਰੀਆਂ, ਦੂਸਰੇ ਪਾਸੇ ਟੀਮ ਹੋਵੇਗੀ ਬਾਬਾ ਕਾਲਾ ਮਹਿਰ ਸਪੋਰਟਸ ਕਲੱਬ ਸੰਧਵਾਂ।
ਬੱਲਪੁਰੀਆਂ ਤੇ ਸੰਧਵਾਂ। ਹਾਂਜੀ ਸਰ।
ਔਰ ਫਾਈਨਲ ਦੀਆਂ ਦੋਨੇ ਟੀਮਾਂ ਖੇਡ ਮੈਦਾਨ ਵਿੱਚ ਆਉਣ। ਬਹੁਤ ਹੀ ਸ਼ਾਨਦਾਰ ਮੁਕਾਬਲਾ ਖੇਡਿਆ ਜਾ ਰਿਹਾ ਹੈ।
ਤੀਸਰੇ ਤੇ ਚੌਥੇ ਨੰਬਰ ਵਾਲੀਆਂ ਦੋਨੇ ਟੀਮਾਂ ਜਿਹੜੀਆਂ ਖੇਡ ਮੈਦਾਨ ਵਿੱਚ ਆਉਣ। ਲਓ, ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਆਓ ਕਹਿੰਦੇ ਬਿੱਲੇ ਨੇ ਕਬੱਡੀ ਪਾਈ ਹੈ, ਖੇਡ ਦੇ ਮੈਦਾਨ ਵਿੱਚ ਹੈ। ਚਾਰ ਜਾਫੀ ਤਿਆਰ ਬਰ ਤਿਆਰ। ਆਓ ਪੈਂਦੀ ਹੋਈ ਕਬੱਡੀ ਤੇ ਦੂਸਰੇ ਪਾਸੇ ਦੇਖਾਂਗੇ ਨੰਬਰ ਕਹਿੰਦੇ ਬਿੱਲੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ ਕਿ ਬਾਪੂ ਆਖੇ ਖੇਡ ਪੁੱਤਾ ਸ਼ੇਰ ਬਣ ਕੇ, ਦਿਖਾ ਦੇ ਤੂੰ ਕਬੱਡੀ ਦਾ ਪਲੇਅਰ ਬਣ ਕੇ, ਰਿਸ਼ਤੇਦਾਰ ਯਾਰ ਬੇਲੀ ਮਾਣ ਕਰਦੇ ਤੇ ਗੁਣਾਂ ਬਿਨਾਂ ਕੋਈ ਨਹੀਂ ਕਿਸੇ ਨੂੰ ਜਾਣਦਾ ਕਿ ਪੁੱਤ ਜਿਨ੍ਹਾਂ ਮਾਵਾਂ ਦੇ ਕਬੱਡੀ ਖੇਡਦੇ, ਆਹ ਨਾਮ ਉੱਚਾ ਹੋ ਜੇ ਸਾਰੇ ਖਾਨਦਾਨ ਦਾ। ਲਓ, ਕਬੱਡੀ ਪਾਉਣ ਵਾਸਤੇ ਫਿਰ ਦੇਖਾਂਗੇ ਇਸ ਵੇਲੇ ਖੇਡ ਦੇ ਮੈਦਾਨ ਵਿੱਚ। ਲਓ, ਲਵ ਦੀ ਕਬੱਡੀ ਭਾਰੀ ਹੈ। ਆ ਦੂਸਰੇ ਪਾਸੇ ਚਾਰ ਜਾਫੀ, ਆ ਪੰਡੋਰੀ ਦੀ ਟੀਮ ਦੇ ਕਹਿੰਦੇ ਚਾਰ ਜਾਫੀ ਹੈ। ਲਓ, ਪਈ ਹੋਈ ਕਬੱਡੀ, ਆ ਦੂਸਰੇ ਪਾਸੇ ਵੱਜੀ ਹੋਈ ਕੈਂਚੀ। ਆਹ ਕਹਿੰਦੇ ਖੇਡ ਦੇ ਮੈਦਾਨ ਵਿੱਚ ਹੁੰਦੀ ਹੋਈ ਬੱਲੇ ਬੱਲੇ। ਆ ਲੱਗਿਆ ਪਿਆ ਜ਼ੋਰ ਕਿ ਜ਼ੋਰ ਤੇ ਜਵਾਨੀ ਹੁੰਦੀ ਉਮਰਾਂ ਦੀ ਖੇਡ, ਇਹਦੇ ਵਿੱਚ ਹੁੰਦਾ ਯਾਰੋ ਸਾਨ੍ਹਾਂ ਵਾਲਾ ਭੇੜ। ਆਓ ਕਹਿੰਦੇ ਸਾਨ੍ਹਾਂ ਦੇ ਭੇੜ ਖੇਡ ਦੇ ਮੈਦਾਨ ਵਿੱਚ ਤੇ ਨੰਬਰ ਦੇਖਾਂਗੇ ਪੰਡੋਰੀ ਵਾਲੇ ਗੱਭਰੂ ਦੇ, ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਚੱਲ ਵੀ ਬਿੱਲਿਆ, ਪਾ ਅਗਲੀ ਕਬੱਡੀ। ਆਓ ਕਹਿੰਦੇ ਖੇਡ ਦੇ ਮੈਦਾਨ ਵਿੱਚ ਬਿੱਲੇ ਨੇ ਕਬੱਡੀ ਪਾਈ ਹੈ ਕਿ ਜਦ ਪੈਰ ਪੁੱਟਣ ਗੱਭਰੂ, ਧਰਤੀ ਹਿਲਦੀ, ਧਰਤੀ ਹਿਲਦੀ। ਇਹ ਖੇਡ ਤਾਕਤਾਂ ਦੀ, ਨਾਲੇ ਹੈਗੀ ਵੱਡੇ ਦਿਲ ਦੀ। ਤਾਕਤਾਂ ਦੀ ਖੇਡ ਹੈ, ਵੱਡੇ ਦਿਲ ਦੀ ਖੇਡ ਹੈ ਮੇਰੇ ਵੀਰੋ। ਆਓ ਕਹਿੰਦੇ ਕਬੱਡੀ ਖੇਡੀ ਜਾ ਰਹੀ ਹੈ ਜੇ ਘੁਮਾਣ ਦੀ ਧਰਤੀ, ਧੰਨ ਧੰਨ ਭਗਤ ਬਾਬਾ ਨਾਮਦੇਵ ਜੀ ਯਾਦਗਾਰੀ ਖੇਡ ਮੇਲਾ ਹੈ ਔਰ ਕਹਿੰਦੇ ਘੁਮਾਣਾਂ ਦੀ ਧਰਤੀ ਤੇ ਅੱਜ ਦੂਸਰਾ ਦਿਨ ਹੈ, ਬਹੁਤ ਹੀ ਸ਼ਾਨਦਾਰ ਮੁਕਾਬਲੇ ਖੇਡੇ ਜਾ ਰਹੇ ਨੇ। ਆਓ ਕਹਿੰਦੇ ਖੇਡ ਦੇ ਮੈਦਾਨ ਵਿੱਚ ਲਓ ਜੋਤੇ ਦੀ ਕਬੱਡੀ ਤੇ ਦੂਸਰੇ ਪਾਸੇ ਪੰਡੋਰੀ ਵਾਲਾ ਜਾਫੀ। ਆਓ ਕਹਿੰਦੇ ਟਰਾਈਆਂ ਕਰਦਾ ਹੈ, ਪਰ ਨੰਬਰ ਦੇਖਾਂਗੇ ਜੋਤੇ ਨੇ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਬਿੱਲਿਆ, ਪਾ ਅਗਲੀ ਕਬੱਡੀ ਖੇਡ ਦੇ ਮੈਦਾਨ ਵਿੱਚ। ਆਓ ਸਾਹਮਣੇ ਬਿੱਲਾ, ਬਿੱਲਾ, ਇਹਨੂੰ ਦੁਨੀਆ ਬਿੱਲਾ ਕਹਿੰਦੀ ਹੈ, ਜਿਹਨੇ ਹੁਣ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਮੇਰੇ ਵੀਰੋ। ਅਗਲੀ ਕਬੱਡੀ ਪਾਉਣ ਵਾਸਤੇ ਫਿਰ ਦੇਖਾਂਗੇ। ਲਓ ਜੋਤਾ ਆ ਗਿਆ ਹੈ। ਆਓ ਕਹਿੰਦੇ ਜੋਤੇ ਦੀ ਕਬੱਡੀ ਖੇਡ ਦੇ ਮੈਦਾਨ 'ਚ ਪੈ ਰਹੀ ਹੈ। ਚਾਰ ਜਾਫੀ ਤਿਆਰ ਨੇ। ਲਓ ਚਾਰਾਂ ਵਿੱਚੋਂ ਕੌਣ ਬੱਲੇ ਬੱਲੇ ਕਰਾਉਂਦਾ ਹੈ? ਇੱਕ ਪਾਸੇ ਰੇਡਰ ਆ, ਦੂਸਰੇ ਪਾਸੇ ਜਾਫੀ। ਆਹ ਕਹਿੰਦੇ ਮਿਹਣੋ ਮਿਹਣੀ ਹੋ ਗਈ ਜਵਾਨੀ। ਤੇ ਨੰਬਰ ਦੇਖਾਂਗੇ ਸਾਹਮਣੇ ਜੋਤੇ ਨੇ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਮੇਰੇ ਵੀਰੋ। ਇਹ ਬਿੱਲਾ ਕਹਿੰਦੇ ਮੇਰੇ ਵੀਰੋ ਕੌੜੇ ਪਿੰਡ ਦਾ ਬੈਸਟ ਰਿਹਾ ਤੇ ਕਹਿੰਦੇ ਮੇਰੇ ਵੀਰੋ ਚੌੜੇ ਮਧਰੇ ਪਿੰਡ ਦਾ ਵੀ ਬੈਸਟ ਰਿਹਾ ਹੈ।
ਅੱਜ ਕਹਿੰਦੇ ਬਿੱਲਾ ਵੀ ਬੱਲੇ ਬੱਲੇ ਕਰਾ ਰਿਹਾ ਖੇਡ ਦੇ ਮੈਦਾਨ ਵਿੱਚ। ਆਓ ਕਹਿੰਦੇ ਲਵ ਨੇ ਫੇਰ ਕਬੱਡੀ ਪਾਈ ਹੈ। ਲਵ ਦੀ ਕਬੱਡੀ ਕਹਿੰਦੇ ਖੇਡ ਮੈਦਾਨ ਵਿੱਚ ਹੈ ਤੇ ਨੰਬਰ ਦੇਖਾਂਗੇ, ਰੇਡਰ ਨੇ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਮੇਰੇ ਵੀਰੋ। ਅਗਲੀ ਕਬੱਡੀ ਪਾਉਣ ਵਾਸਤੇ ਲਓ ਪੰਡਤ ਆ ਗਿਆ ਹੈ। ਆਹ ਕਹਿੰਦੇ ਪੰਡਤ ਦੀ ਕਬੱਡੀ ਖੇਡ ਮੈਦਾਨ 'ਚ ਪੈ ਰਹੀ ਹੈ। ਤਿੰਨ ਜਾਫੀ ਤਿਆਰ ਬਰ ਤਿਆਰ। ਦੂਸਰੇ ਪਾਸੇ ਨੰਬਰ ਦੇਖਾਂਗੇ, ਪੰਡਤ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਬਲਪੁਰੀਆਂ ਵਰਸਸ ਬਾਬਾ ਕਾਲਾ ਮਹਿਰ ਜੀ ਸਪੋਰਟਸ ਕਲੱਬ ਸੰਧਵਾਂ। ਦੋਨੇ ਟੀਮਾਂ ਜਿਹੜੀਆਂ ਖੇਡ ਮੈਦਾਨ ਵਿੱਚ ਆਉਣ। ਦੋਨਾਂ ਟੀਮਾਂ ਨੂੰ ਵਾਰ-ਵਾਰ ਬੇਨਤੀ ਕਰ ਰਹੇ ਹੈ। ਆਹ ਵੀ ਮੈਚ ਕਹਿੰਦੇ ਸ਼ਾਨਦਾਰ ਮੈਚ ਖੇਡਿਆ ਜਾ ਰਿਹਾ ਹੈ। ਆਹ ਦੋਨਾਂ ਟੀਮਾਂ ਦੇ ਦਰਮਿਆਨ ਬਿੱਲਾ ਕਹਿੰਦੇ ਫਿਰ ਕਬੱਡੀ ਪਾਉਣ ਵਾਸਤੇ ਵਧਿਆ ਹੋਇਆ ਹੈ ਕਿ ਹੁੱਡੇ ਭੇੜ ਦੇ ਸਾਨ੍ਹਾਂ ਦੇ ਖੜ ਕੇ ਵੇਖੂ ਕੁੱਲ ਜ਼ਮਾਨਾ, ਅੱਜ ਕੱਪ ਉਹੀ ਜਿੱਤਣਗੇ ਇਹਨਾਂ ਦੇ ਡੌਲੇ ਪੱਟਾਂ ਵਿੱਚ ਜਾਨਾਂ। ਆਹ ਕਹਿੰਦੇ ਡੌਲੇ ਪੱਟਾਂ ਦੀਆਂ ਜਾਨਾਂ ਵਾਲੇ ਅੱਜ ਖਿਡਾਰੀ ਮੇਰੇ ਵੀਰੋ ਇਹ ਕੱਪ ਜਿੱਤਣਗੇ। ਔਰ ਕਹਿੰਦੇ ਕੱਲ੍ਹ ਵੀ ਵੱਡਾ ਕਬੱਡੀ ਕੱਪ ਹੈ ਮੇਰੇ ਵੀਰੋ। ਔਰ ਕਹਿੰਦੇ ਦੁਨੀਆ ਦੇ ਸਟਾਰ ਕੱਲ੍ਹ ਨੂੰ ਪੁੱਜਣੇ ਇਸ ਧਰਤੀ ਤੇ। ਚੱਲ ਪਈ ਗੱਭਰੂਆ ਪਾ ਅਗਲੀ ਕਬੱਡੀ। ਆਹ ਕਹਿੰਦੇ ਖੇਡ ਮੈਦਾਨ ਵਿੱਚ ਇੱਕ ਪਾਸੇ ਦਕੋਹਾ ਖੇਡ ਰਹੀ ਹੈ ਔਰ ਦੂਸਰੇ ਪਾਸੇ ਪੰਡੋਰੀ ਦੀ ਟੀਮ। ਸਾਡਾ ਭਰਾ ਪੰਡੋਰੀ ਵਾਲਾ ਲਵ ਬੜੀ ਵਧੀਆ ਟੀਮ ਲੈ ਕੇ ਪੁੱਜਾ ਹੋਇਆ ਹੈ। ਔਰ ਧੰਨਵਾਦ ਕਰਦੇ ਸਾਰੇ ਸਤਿਕਾਰਯੋਗ ਵੀਰਾਂ ਦਾ, ਸਾਰੇ ਭਰਾਵਾਂ ਦਾ ਬਹੁਤ ਵੱਡਾ ਧੰਨਵਾਦ ਹੈ। ਔਰ ਅਗਲੇ ਮੈਚ ਦੀਆਂ ਟੀਮਾਂ ਨੂੰ ਫਿਰ ਇੱਕ ਵਾਰ ਬੇਨਤੀ ਕਰਦਾ ਹੈ, ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਬਲਪੁਰੀਆਂ ਵਰਸਸ ਬਾਬਾ ਕਾਲਾ ਮਹਿਰ ਜੀ ਸਪੋਰਟਸ ਕਲੱਬ ਸੰਧਵਾਂ, ਇਹ ਦੋਨੇ ਟੀਮਾਂ ਜਿਹੜੀਆਂ ਹੈ, ਉਹ ਖੇਡ ਦੇ ਮੈਦਾਨ ਵਿੱਚ ਆਉਣ।